ਵਿਕਰਮਜੀਤ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ ਤੇ ਮਜੀਠੀਏ ਦੇ ਨਾਲ ਨਾਲ ਉਸਦਾ ਪਰਿਵਾਰ ਵੀ ਉਹਨੂੰ ਜਿਹੜੀ ਸਜ਼ਾ ਦਿੱਤੀ ਜਾ ਰਹੀ ਆ, ਉਹਨੂੰ ਭੁਗਤ ਰਿਹਾ। ਖਾਸ ਕਰਕੇ ਮਜੀਠੀਆ ਸਾਹਿਬ ਦੀ ਮਾਤਾ ਤੇ ਬੱਚੇ ਤੇ ਪਤਨੀ। ਇਹ ਤਾਂ ਸਭ ਨੂੰ ਪਤਾ ਹੀ ਹੋਵੇਗਾ ਕਿ ਵਿਕਰਮਜੀਤ ਸਿੰਘ ਮਜੀਠੀਆ ਦਾ ਆਪਣੇ ਛੋਟੇ ਬੱਚੇ, ਜਿਹੜੇ ਦੋ ਬੱਚੇ ਆ ਉਸਦੇ, ਉਹਨਾਂ ਦੇ ਨਾਲ ਬਹੁਤ ਗੂੜਾ ਰਿਸ਼ਤਾ, ਜਿਵੇਂ ਹਰ ਇੱਕ ਪਿਓ ਦਾ ਹੁੰਦਾ। ਛੁੱਟੀਆਂ ਹੋਈਆਂ ਹੋਈਆਂ ਸੀ ਤੇ ਉਹ ਵੀ ਮਜੀਠੀਆ ਸਾਹਿਬ ਦੇ ਕੋਲ ਹੀ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਸੀ। ਤੇ ਜਦੋਂ ਕਿਸੇ ਨੂੰ ਇੱਕ ਦਿਨ ਪਹਿਲਾਂ ਤੱਕ ਪਤਾ ਨਾ ਹੋਵੇ ਤੇ ਅੱਖਾਂ ਦੇ ਸਾਹਮਣੇ ਉਸਦੇ ਪਿਤਾ ਨੂੰ ਕੋਈ ਚੱਕ ਕੇ ਪੁਲਿਸ ਲੈ ਜੇ, ਤੇ ਫੇਰ ਛੋਟੇ ਬੱਚਿਆਂ ਨੂੰ ਉਸਦਾ ਜਿਹੜਾ ਦੁੱਖ ਆ, ਉਹ ਤੁਸੀਂ ਸਮਝ ਸਕਦੇ ਹੋ ਕਿੰਨਾ ਲੱਗਾ ਹੋਵੇਗਾ। ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਜਿੱਦੇ ਪੁਲਿਸ ਗ੍ਰਿਫਤਾਰ ਕਰਨ ਪਹੁੰਚੀ ਸੀ, ਉਦੋਂ ਵੀ ਇਹ ਗੱਲ ਸਾਹਮਣੇ ਆਈ ਸੀ, ਕਿਉਂਕਿ ਵਿਕਰਮਜੀਤ ਸਿੰਘ ਮਜੀਠੀਆ ਨੇ ਇਹ ਗੱਲ ਆਖੀ ਸੀ ਕਿ ਉਸਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ ਗਈਆਂ, ਉਹ ਰੋਟੀ ਖਾ ਰਹੇ ਸੀ ਕਮਰੇ 'ਚ, ਉਹਨਾਂ ਦਾ ਕੀ ਕਸੂਰ ਸੀ? ਤੇ ਇਸ ਚੀਜ਼ ਦਾ ਸਾਰੇ ਪੰਜਾਬ ਦੇ ਵਿੱਚ ਹੀ ਵਿਰੋਧ ਹੋਇਆ ਸੀ ਕਿ ਪਰਿਵਾਰ ਦੇ ਨਾਲ ਜ਼ਿਆਦਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਦੀ ਮਾਤਾ ਜੀ ਹੈ ਜਿਹੜੀ, ਉਹ ਬਿਮਾਰ ਆ, ਚੰਡੀਗੜ੍ਹ ਵਾਲੇ ਘਰ ਦੇ ਵਿੱਚ ਆ, ਤੇ ਖਬਰਾਂ ਪਲ ਪਲ ਦੀਆਂ ਜਿਵੇਂ ਆਪਾਂ ਵੇਖਿਆ ਚੈਨਲਾਂ ਤੇ ਆ ਰਹੀਆਂ। ਸੁਖਪਾਲ ਸਿੰਘ ਖਹਿਰਾ ਪਹੁੰਚਿਆ ਸੀ, ਕਿਉਂਕਿ ਇਹੋ ਜਿਹੇ ਟਾਈਮ ਦੇ ਵਿੱਚ ਭਾਵੇਂ ਕੋਈ ਕਿੰਨਾ ਵੀ ਕਸੂਰਵਾਰ ਹੋਵੇ, ਪਰ ਪਰਿਵਾਰ ਨੂੰ ਆਪਣੇ ਜੀ ਜਿਹੜਾ ਉਹਦਾ ਦੁੱਖ ਜ਼ਰੂਰ ਹੁੰਦਾ, ਤੇ ਉਹਨਾਂ ਦੇ ਪਰਿਵਾਰ ਦਾ ਹੌਸਲਾ ਵਧਾਉਣ ਦੇ ਲਈ ਸਰਦਾਰ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਚੰਡੀਗੜ੍ਹ ਵਾਲੇ ਘਰ ਦੇ ਵਿੱਚ ਵੀ ਪਹੁੰਚਿਆ ਸੀ, ਮੀਟਿੰਗ ਵੀ ਹੋਈ ਸੀ। ਬਾਅਦ ਦੇ ਵਿੱਚ ਭੂੰਦੜ ਸਾਹਿਬ ਤੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਜਿਹੜੀ ਗੱਲਬਾਤ ਕੀਤੀ ਸੀ, ਮੀਟਿੰਗ ਹੋਈ ਸੀ। ਪਰ ਰੌਲਾ ਕਿੱਥੇ ਪਿਆ? ਰੌਲਾ ਪਿਆ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ, ਜਿਹੜੀ ਮੌਜੂਦਾ MLA ਆ ਮਜੀਠਾ ਤੋਂ ਹੀ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਆਪਣੀ ਜਿਹੜੀ ਪੱਕੀ ਸੀਟ ਛੱਡ ਕੇ 2022 ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਅੰਮ੍ਰਿਤਸਰ ਚਲੇ ਗਏ ਸੀ, ਕਿਉਂਕਿ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਲਗਾਤਾਰ ਵੰਗਾਰ ਰਹੇ ਸੀ, ਤੇ ਉਹਨਾਂ ਨੇ ਆਪਣੀ ਸੀਟ ਤੋਂ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੇ ਆਪਣੀ ਧਰਮ ਪਤਨੀ ਨੂੰ ਚੋਣ ਲੜਾ ਦਿੱਤੀ ਸੀ। ਤੇ ਜਦੋਂ ਪੂਰੇ ਪੰਜਾਬ ਦੇ ਵਿੱਚੋਂ ਕੋਈ ਸੀਟ ਨਹੀਂ, ਆਮ ਆਦਮੀ ਪਾਰਟੀ ਨੇ ਸਭ ਤੇ ਹੁੰਝਾ ਫੇਰਤਾ ਸੀ। ਅਕਾਲੀ ਦਲ ਨੂੰ ਸਿਰਫ 3 ਸੀਟਾਂ ਆਈਆਂ ਸੀ। ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਵੱਡੇ ਵੱਡੇ ਥੰਮ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ, ਦੋਵੇਂ ਸੀਟਾਂ ਸਾਰੇ ਹਾਰ ਗਏ ਸੀ। ਤੇ ਵਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਪੱਕੀ ਮਜੀਠਾ ਵਾਲੀ ਸੀਟ ਆ, ਉੱਥੇ ਮਜੀਠੀਆ ਦੀ ਘਰਵਾਲੀ ਯਾਨੀ ਕਿ ਗਨੀਵ ਕੌਰ ਮਜੀਠੀਆ ਉਹ ਜਿੱਤ ਗਈ ਸੀ।
ਉਹ ਮਿਲਣ ਪਹੁੰਚੀ, ਉਸਨੇ ਆਖਿਆ ਕਿ ਉਹ ਇੱਕ MLA ਆ ਤੇ ਉਸਦਾ ਪਰਿਵਾਰਕ ਰਿਸ਼ਤਾ ਵੀ ਆ, ਉਹ ਧਰਮ ਪਤਨੀ ਆ ਤੇ ਉਸ ਨੂੰ ਮਿਲਣ ਦਿੱਤਾ ਜਾਵੇ। ਪਰ ਪੁਲਿਸ ਨੇ ਨਾ ਨੁੱਕਰ ਕੀਤੀ। ਪੁਲਿਸ ਨੇ ਆਖਿਆ ਵੀ ਨਹੀਂ ਤੈਨੂੰ ਮਿਲਣ ਦੇਣਾ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਨੇ 2022 ਚ ਗ੍ਰਿਫਤਾਰ ਕੀਤਾ ਸੀ, 21 ਚ ਗ੍ਰਿਫਤਾਰ ਕੀਤਾ ਸੀ, 22 ਦੇ ਇਲੈਕਸ਼ਨਾਂ ਤੋਂ ਪਹਿਲਾਂ, ਉਦੋਂ 6 ਮਹੀਨੇ ਜੇਲ੍ਹ 'ਚ ਵਿਕਰਮਜੀਤ ਸਿੰਘ ਮਜੀਠੀਆ ਨੇ ਲਾਏ ਸੀ। ਬਾਅਦ ਦੇ ਵਿੱਚ ਜਦੋਂ ਬਾਹਰ ਆਏ, ਉਹਨਾਂ ਨੇ ਆਖਿਆ ਸੀ ਕਿ ਧਰਮ ਪਤਨੀ ਉਹਨਾਂ ਨੂੰ ਮਿਲਣ ਜਾਂਦੀ ਸੀ, ਪਰ ਉਹ ਚੜ੍ਹਦੀ ਕਲਾ ਦੇ ਵਿੱਚ ਸੀ, ਪਰ ਬੱਚਿਆਂ ਨੂੰ ਵੇਖ ਕੇ ਉਹ ਇਮੋਸ਼ਨਲ ਨਾ ਹੋ ਜਾਣ ਜਾਂ ਬੱਚੇ ਆਪਣੇ ਬਾਪ ਨੂੰ ਜੇਲ੍ਹ 'ਚ ਵੇਖ ਕੇ ਉਹ ਜਜ਼ਬਾਤੀ ਨਾ ਹੋ ਜਾਣ, ਇਸ ਕਰਕੇ ਉਹਨੇ ਆਪਣੀ ਧਰਮ ਪਤਨੀ ਨੂੰ ਇਹ ਗੱਲ ਆਖੀ ਸੀ ਕਿ ਬੱਚਿਆਂ ਨੂੰ ਜੇਲ੍ਹ ਦੇ ਵਿੱਚ ਉਹ ਨਾ ਲੈ ਕੇ ਆਵੇ, ਕਿਉਂਕਿ ਉਹਨਾਂ ਦਾ ਜਿਹੜਾ ਮਾਨਸਿਕ ਤੌਰ ਤੇ ਉਹਨਾਂ ਦੇ ਉੱਤੇ ਜਿਹੜਾ ਕੋਈ ਗਲਤ ਅਸਰ ਨਾ ਪੈ ਜਾਵੇ, ਕੋਈ ਬੋਝ ਨਾ ਪੈ ਜਾਵੇ। ਕਿਉਂਕਿ ਤੁਸੀਂ ਜਾਣਦੇ ਹੀ ਆ ਕਿ ਵੱਡੇ ਖਾਨਦਾਨ ਦੇ ਨਾਲ ਸੰਬੰਧ ਆ ਵਿਕਰਮਜੀਤ ਸਿੰਘ ਮਜੀਠੀਆ ਦਾ, ਤੇ ਜਿਹੜੇ ਬੱਚੇ ਆ ਇਹਨਾਂ ਨੇ ਸਦਾ ਰਾਜ ਭਾਗ ਹੀ ਵੇਖਿਆ। ਤੇ ਚਾਹੇ ਕੋਈ ਆਮ ਇਨਸਾਨ ਵੀ ਹੋਵੇ, ਉਹਦੇ ਬੱਚਿਆਂ ਲਈ ਉਹਦਾ ਬਾਪ ਇੱਕ ਉਹਦਾ ਹੀਰੋ ਹੁੰਦਾ, ਤੇ ਹੀਰੋ ਨੂੰ ਇਸ ਤਰੀਕੇ ਦੇ ਨਾਲ ਕੋਈ ਜੇਲ੍ਹ ਦੇ ਵਿੱਚ ਵੇਖ ਕੇ ਉਹਦੇ ਬੱਚਿਆਂ ਦੇ ਉੱਤੇ ਕੀ ਮਾਨਸਿਕ ਜਿਹੜਾ ਪ੍ਰਭਾਵ ਪਊਗਾ, ਉਹ ਆਪਾਂ ਸਭ ਜਾਣਦੇ ਹਾਂ। ਤੇ ਮਜੀਠੀਆ ਸਾਹਿਬ ਨੇ ਉਦੋਂ ਇੰਟਰਵਿਊ ਦੇ ਵਿੱਚ ਆਖਿਆ ਸੀ ਬੱਚਿਆਂ ਦੀ ਯਾਦ ਬਹੁਤ ਆਉਂਦੀ ਸੀ, ਪਰ ਉਹਨਾਂ ਨੇ ਆਪਣਾ ਦਿਲ ਕਰੜਾ ਕਰਕੇ ਕਿਹਾ ਕਿ ਉਹਨਾਂ ਨੂੰ ਜੇਲ੍ਹ 'ਚ ਨਾ ਲੈ ਕੇ ਆਇਓ, ਜੋ ਉੱਦਾਂ ਉਹ ਹਾਲ ਚਾਲ ਆਪਣੇ ਬੱਚਿਆਂ ਦਾ ਜਿਹੜਾ ਪੁੱਛਦੇ ਰਹੇ ਸੀ। ਤੇ ਜਦੋਂ ਜਾਂਦੇ ਆ ਜੇਲ੍ਹ 'ਚ, ਉਦੋਂ ਵੀ ਉਹ ਬੱਚਿਆਂ ਨੂੰ ਮਿਲ ਕੇ ਹੀ ਜਾਂਦੇ ਆ। ਹੁਣ ਵੇਖਣਾ ਹੋਵੇਗਾ ਕਿ ਜਦੋਂ ਰਿਮਾਂਡ ਮੁੱਕਦੀ ਆ, ਉਦੋਂ ਬਾਅਦ ਵਿਕਰਮਜੀਤ ਸਿੰਘ ਮਜੀਠੀਆ ਆਪਣੇ ਬੱਚਿਆਂ ਨੂੰ ਮਿਲਦੇ ਆ ਜਾਂ ਫਿਰ ਨਹੀਂ ਮਿਲਦੇ।